ਦੇਖੋ, ਇੱਕ ਵਿਦਵਾਨ ਉਹਨੇ ਬੜੇ ਪਿਆਰੇ ਇੱਕ ਬੋਲ ਲਿਖੇ। ਉਹ ਕਹਿੰਦਾ ਜਿਹੜਾ ਸੂਰਮਾ ਹੁੰਦਾ ਨਾ, ਉਹ ਕੋਈ ਘਿਓ ਦਾ ਟੀਨ ਨਹੀਂ ਹੁੰਦਾ ਵੀ ਮਾੜੀ ਜਿਹੀ ਧੁੱਪ ਲੱਗੀ ਤੇ ਪਿਘਲ ਗਿਆ, ਥੋੜੀ ਜਿਹੀ ਠੰਡੀ ਹਵਾ ਚੱਲੀ ਤੇ ਫਿਰ ਜੰਮ ਗਿਆ। ਉਹ ਕੋਈ ਘਿਓ ਦਾ ਟੀਨ ਨਹੀਂ ਹੁੰਦਾ। ਕਹਿੰਦੇ ਸੂਰਮਾ ਛੇਤੀ ਤੇ ਵੀਰ ਰਸ ਵਿੱਚ ਆਉਂਦਾ ਹੀ ਨਹੀਂ। ਸਰਲ ਜਿਹੀ ਭਾਸ਼ਾ ਕਵਾਂ ਵੀ ਛੇਤੀ ਤੇ ਅੰਦਰੋਂ ਖੂਨ ਉਬਾਲਾ ਖਾਂਦਾ ਹੀ ਨਹੀਂ ਉਹਦਾ, ਤੇ ਫਿਰ ਜਦੋਂ ਕਿਤੇ ਉਹਦਾ ਖੂਨ ਗਰਮ ਹੋ ਜੇ ਨਾ, ਉਹ ਫਿਰ ਕਈ ਸਾਲ ਲੱਗ ਜਾਂਦੇ ਨੇ ਉਹਨੂੰ ਠੰਡਾ ਹੋਣ ਤੱਕ। ਉਹ ਕੋਈ ਘਿਓ ਦਾ ਟੀਨ ਨਹੀਂ ਵੀ ਹਵਾ ਆਈ ਤੇ ਠੰਡਾ ਹੋ ਗਿਆ। ਸੂਰਮਾ ਛੇਤੀ ਤੇ ਗਰਮ ਹੁੰਦਾ ਹੀ ਨਹੀਂ, ਤੇ ਜੇ ਕੇਰਾਂ ਗਰਮ ਹੋ ਗਿਆ ਨਾ, ਫਿਰ ਉਹਨੂੰ ਲੋਕ ਸ਼ਾਂਤ ਨਹੀਂ ਕਰਾ ਸਕਦੇ ਹੁੰਦੇ। ਫਿਰ ਉਹ ਜਿੱਧਰ ਨੂੰ ਤੁਰ ਪੈਂਦਾ, ਬਸ ਫਿਰ ਉਧਰ ਨੂੰ ਜ਼ੁਲਮ ਦਾ ਨਾਸ਼ ਕਰਦਾ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਤਰ੍ਹਾਂ ਦਾ ਜੋਸ਼ banda singh bhadur ਅੰਦਰ ਭਰਿਆ। ਮਹਾਰਾਜ ਨੇ 20 ਸਿੰਘ ਨਾਲ ਦਿੱਤੇ ਤੇ 5 ਮੁਖੀ ਸਿੰਘ ਦਿੱਤੇ ਵੀ ਇਹ ਤੇਰੀ ਧਰਮ ਦੀ ਅਗਵਾਈ ਵੀ ਕਰਨਗੇ, ਤੈਨੂੰ ਸਲਾਹਾਂ ਵੀ ਦੇਣਗੇ। ਇੱਕ ਨਿਸ਼ਾਨ ਸਾਹਿਬ ਬਖਸ਼ਿਆ, ਨਾਲ ਮਹਾਰਾਜ ਨੇ 5 ਤੀਰ ਬਖਸ਼ੇ। ਇੱਕ ਗੱਲ ਸੋਚੋ ਕਦੀ, ਕਿੰਨਾ ਸਬਰ ਹੋਏਗਾ ਬਾਬਾ banda singh bhadur ਅੰਦਰ। ਉਹਨੂੰ ਪਤਾ ਹੈ ਮੈਂ ਤਕਰੀਬਨ 700 ਤੋਂ 750 ਸਾਲ ਦਾ ਰਾਜ ਹੈ ਜਿਹਦੇ ਨਾਲ ਟੱਕਰ ਲੈਣ ਵਾਸਤੇ ਚੱਲਾਂ, ਮੈਂ ਜਿਹਨੂੰ ਖਤਮ ਕਰਨ ਵਾਸਤੇ ਚੱਲਾਂ, ਜਿਹਦੀਆਂ ਜੜ੍ਹਾਂ ਪੁੱਟਣ ਵਾਸਤੇ ਚੱਲਾਂ, ਤੇ ਉਸ ਰਾਜ ਉਹ ਤਖਤਾਂ ਦੇ ਮਾਲਕਾਂ ਕੋਲ ਵੱਡੇ ਵੱਡੇ ਕਿਲੇ ਨੇ, ਉਹਨਾਂ ਦੇ ਕੋਲ ਵੱਡੀਆਂ ਵੱਡੀਆਂ ਤੋਪਾਂ ਨੇ, ਲੱਖਾਂ ਦੀ ਗਿਣਤੀ ਵਿੱਚ ਉਹਨਾਂ ਕੋਲ ਫੌਜਾਂ ਨੇ, ਤੇ ਮੇਰੇ ਕੋਲ ਕੀ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ੇ 4 ਤੀਰ ਨੇ, ਨਿਸ਼ਾਨ ਸਾਹਿਬ ਤੇ 20-25 ਸਿੰਘ ਨਾਲ ਨੇ। ਪਰ ਨਹੀਂ, ਸ਼ੰਕਾਵਾਦੀ ਬਿਰਤੀ ਕਹੇਗੀ ਵੀ ਸਾਹਮਣੇ ਕਿਲੇ ਨੇ, ਤੋਪਾਂ ਨੇ, ਸਭ ਕੁਝ ਹੈ ਤੇ ਮੇਰੇ ਕੋਲ ਕੁਝ ਵੀ ਨਹੀਂ, ਮੈਂ ਕਿੱਦਾਂ 750 ਸਾਲ ਦਾ ਰਾਜ ਹੈ, ਉਹਨਾਂ ਦੀਆਂ ਜੜ੍ਹਾਂ ਕਿੱਦਾਂ ਪੁੱਟ ਦਾਂਗਾ। ਪਰ ਭਾਵਨਾ ਵਾਲੀ ਬਿਰਤੀ ਕਹੇਗੀ ਕਿ ਮੇਰੇ ਸਿਰ ਤੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਹੈ, ਤੇ ਜਿਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਹੋਵੇ ਉਹ ਹਾਥੀਆਂ ਦੇ ਮੱਥੇ ਵੀ ਪਾੜ ਦਿੰਦਾ ਹੈ ਤੇ ਉਹ ਕੀੜੀਆਂ ਜਿਹੜੀਆਂ ਨੇ ਪਹਾੜਾਂ ਨੂੰ ਵੀ ਢਹਿ ਢੇਰੀ ਕਰ ਦਿੰਦੀਆਂ ਨੇ। ਭਾਵਨਾ ਵਾਲੀ ਬਿਰਤੀ ਇੰਜ ਕਹੇਗੀ। ਕਿੰਨਾ ਵੱਡਾ ਸਬਰ ਸੀ ਬਾਬੇ ਬੰਦੇ ਸਿੰਘ ਬਹਾਦਰ ਦੇ ਅੰਦਰ ਕਿ ਮਹਾਰਾਜ ਦਾ ਥਾਪੜਾ ਤੇ 5 ਤੀਰ ਲੈ ਕੇ, ਚੋਣਵੇਂ ਸਿੰਘਾਂ ਨੂੰ ਨਾਲ ਲੈ ਕੇ, ਨਿਸ਼ਾਨ ਲੈ ਕੇ ਮਹਾਰਾਜ ਦਾ ਤੁਰ ਪਿਆ। ਇੱਕ ਇਹ ਵੀ ਗੱਲ ਯਾਦ ਰੱਖਿਓ, ਮਹਾਰਾਜ ਨੇ ਸਲਤਨਤ, ਬਾਦਸ਼ਾਹੀ, ਪਾਤਸ਼ਾਹੀ ਉਸੇ ਦਿਨ ਬਖਸ਼ ਦਿੱਤੀ ਸੀ, ਕਿਉਂਕਿ ਪਾਤਸ਼ਾਹੀ ਦੀਆਂ ਇਹੀ ਤੇ ਮੁੱਖ ਨਿਸ਼ਾਨੀਆਂ, ਤੁਹਾਡੇ ਕੋਲ ਆਪਣਾ ਨਿਸ਼ਾਨ ਹੋਵੇ, ਤੁਹਾਡੇ ਕੋਲ ਆਪਣੀ ਸਲਤਨਤ ਹੋਵੇ। ਬਸ ਮਹਾਰਾਜ ਨੇ ਉਸੇ ਦਿਨ ਪਾਤਸ਼ਾਹੀਆਂ ਬਖਸ਼ੀਆਂ। ਚੱਲਦਿਆਂ ਚੱਲਦਿਆਂ ਬੜਾ ਲੰਮਾ ਸਫ਼ਰ ਬਾਬਾ banda singh bhadur ਨੇ ਤੈਅ ਕੀਤਾ, ਪਰ ਜੇ ਮੁੱਖ ਮੁੱਖ ਜ਼ਿਕਰ ਕਰੀਏ, ਕਦੀ ਸਮਾਣੇ ਦੇ ਉਸ ਜਲਾਦ ਨੂੰ ਇਸ ਕਰਕੇ ਸੋਧਣਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਵੇਲੇ ਇਸ ਜਲਾਦ ਨੇ ਕਿਰਪਾਨ ਚਲਾਈ ਸੀ। ਉਹ ਸਮਾਣਾ ਸਾਰਾ ਢਹਿ ਢੇਰੀ ਕੀਤਾ।
ਉਸ ਤੋਂ ਬਾਅਦ ਸਢੌਰਾ, ਜਿੱਥੇ ਪੀਰ ਬੁੱਧੂ ਸ਼ਾਹ ਉਹਦੇ ਪਰਿਵਾਰ ਨੂੰ ਬੜੇ ਕੋਹ ਕੋਹ ਕੇ ਮਾਰਿਆ ਗਿਆ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾਇਆ। ਉਸ ਪੀਰ ਬੁੱਧੂ ਸ਼ਾਹ ਨੂੰ ਮਾਰਿਆ, ਉਸ ਸਢੌਰੇ ਦੇ ਉਸ ਹਾਲਮ, ਉਸ ਜ਼ਾਲਮ ਨੂੰ ਸੋਧਿਆ। ਬੜੇ ਕੈਂਥਲ ਵਰਗੇ ਸ਼ਹਿਰ ਜਿਹੜੇ ਸਨ, ਉੱਥੇ ਫੌਜਾਂ ਇਕੱਠੀਆਂ ਕੀਤੀਆਂ। ਮੁੱਖ ਦੀ ਗੱਲ ਬਾਬਾ banda singh bhadur ਨਾਲ, ਜਦੋਂ ਸੂਬਾ ਸਰਹੰਦ ਵਜ਼ੀਰ ਖਾਂ, ਇੱਕ ਵਿਦਵਾਨ ਨੇ ਇੱਕ ਜ਼ਿਕਰ ਕੀਤਾ, ਉਹਦੇ ਕੋਲ ਨਾ ਇੱਕ ਸਿੰਘ ਡਿਊਟੀ ਕਰਦਾ ਸੀ, ਕਿਉਂਕਿ ਦੇਖੋ ਅੱਜ ਵੀ ਗੁਰੂ ਕੇ ਸਿੱਖ ਜਿਹੜੇ ਨੂੰ ਸਰਕਾਰੀ ਦਰਬਾਰੇ ਨੌਕਰੀਆਂ ਕਰਦੇ ਨੇ, ਉਦੋਂ ਵੀ ਕਰਦੇ ਹੁੰਦੇ ਸੀ। ਵਿਦਵਾਨਾਂ ਉਹਦਾ ਨਾਂ ਵੱਖ-ਵੱਖ ਲਿਖਿਆ ਹੈ, ਇੱਕ ਵਿਦਵਾਨ ਨੇ ਉਹਦਾ ਨਾਂ ਆਲੀ ਸਿੰਘ ਲਿਖਿਆ, ਪ੍ਰੋਫੈਸਰ ਹਰਪਾਲ ਸਿੰਘ ਪੰਨੂ ਵੀ ਉਹਦਾ ਜ਼ਿਕਰ ਕਰਦੇ। ਕਹਿੰਦੇ ਇੱਕ ਵਾਰ ਉਹਨੂੰ ਵਜ਼ੀਰ ਖਾਨ ਨੇ ਕਿਹਾ ਵੀ ਮੈਂ ਸੁਣਿਆ ਇੱਕ banda singh bhadur ਆਇਆ ਪੰਜਾਬ ਦੇ ਵਿੱਚ, ਤੇਰੀ ਲਿਖਾਈ ਬੜੀ ਸੋਹਣੀ ਹੈ, ਤੂੰ ਲਿਖਦਾ ਬੜਾ ਸੋਹਣਾ ਹੈ, ਇੰਜ ਕਰ ਉਹਨੂੰ ਇੱਕ ਚਿੱਠੀ ਲਿਖ ਤੇ ਉਹਨੂੰ ਕਹਿ ਵੀ ਜੇ ਤੂੰ ਐਡਾ ਵੱਡਾ ਸੂਰਮਾ ਹੈ ਤੇ ਮੇਰੇ ਕੋਲ ਆ, ਮੈਂ ਤੇਰੇ ਨਾਲ ਲੜਨਾ ਚਾਹੁੰਦਾ ਵਾਂ, ਮੈਂ ਵੇਖਣਾ ਚਾਹੁੰਦਾ ਤੂੰ ਕਿੱਡਾ ਕੁ ਵੱਡਾ ਬਹਾਦਰ ਹੈ, ਤੂੰ ਕਿੱਡਾ ਕੁ ਵੱਡਾ ਸੂਰਮਾ ਹੈ, ਤੇਰੇ ਬੜੇ ਚਰਚੇ ਸੁਣੇ ਨੇ। ਤੇ ਕਹਿੰਦੇ ਆਲੇ ਸਿੰਘ ਕਹਿਣ ਲੱਗਾ, ਉਹ ਬਾਅਦ ਵਿੱਚ ਬਾਬਾ banda singh bhadur ਦੀ ਫੌਜ 'ਚ ਸ਼ਾਮਲ ਹੋ ਗਿਆ ਸੀ। ਉਹਨੇ ਵਜ਼ੀਰ ਖਾਨ ਨੂੰ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੇ ਇੱਕ ਗੱਲ ਸੁਣ, ਮੈਂ ਤੇਰੇ ਤੋਂ ਅੱਜ ਪਹਿਲੀ ਵਾਰ ਸੁਣਿਆ ਬਾਬਾ banda singh bhadur ਦਾ ਚਰਚਾ, ਮੈਂ ਨਹੀਂ ਬਹੁਤਾ ਸੁਣਿਆ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਉਹ ਸੂਰਮਾ ਹੈ ਨਾ ਤੇ ਉਹਨੂੰ ਚਿੱਠੀ ਪਾਉਣ ਦੀ ਲੋੜ ਨਹੀਂ ਪੈਣੀ, ਉਹਨੇ ਆਪਣੇ ਆਪ ਹੀ ਆ ਜਾਣਾ। ਸੂਰਮੇ ਕਦੀ ਚਿੱਠੀਆਂ ਪਾ ਕੇ ਨਹੀਂ ਉਹ ਸੱਦੇ ਜਾਂਦੇ ਹੁੰਦੇ। ਸੱਚ ਅੱਜ ਤੱਕ ਦੇ ਇਤਿਹਾਸ 'ਚ ਸੂਰਮਿਆਂ ਨੂੰ ਕਦੀ ਚਿੱਠੀਆਂ ਨਹੀਂ ਪਈਆਂ। ਹਾਂ, ਵੰਗਾਰਾਂ ਜ਼ਰੂਰ ਪਈਆਂ ਨੇ, ਪਰ ਕਦੀ ਚਿੱਠੀਆਂ ਪਾ ਕੇ ਨਹੀਂ ਕਿਸੇ ਨੇ ਸੱਦਿਆ। ਵੰਗਾਰਾਂ ਤੇ ਅੱਜ ਵੀ ਪੰਥ ਨੂੰ ਪੈਂਦੀਆਂ ਰਹਿੰਦੀਆਂ ਨੇ। ਉਹ ਕਹਿੰਦਾ ਵੰਗਾਰ ਇੱਥੇ ਚਿੱਠੀ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਉਹਨੇ ਤੇਰੇ ਕੋਲ ਆ ਜਾਣਾ, ਕਿਉਂਕਿ ਤੇਰੇ ਵਰਗੇ ਜ਼ਾਲਮਾਂ ਨੂੰ ਸੋਧਣ ਵਾਸਤੇ ਉਹਨੂੰ ਮਹਾਰਾਜ ਨੇ ਤੋਰਿਆ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਬਾਬਾ banda singh bhadur ਦੀਆਂ ਫੌਜਾਂ, ਮਾਝੇ ਮਾਲਵੇ ਦੇ ਸਿੰਘ ਇਕੱਠੇ ਹੋਏ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ। ਇਧਰੋਂ ਸੂਬਾ ਸਰਹੰਦ ਵਜ਼ੀਰ ਖਾਨ ਦੀਆਂ ਕਾਫੀ ਵੱਡੀ ਗਿਣਤੀ 'ਚ ਫੌਜਾਂ ਇਕੱਠੀਆਂ ਹੋਈਆਂ ਨੇ, ਸਾਰੇ ਪਹੁੰਚਦੇ ਨੇ। ਤੇ 22 ਮਈ 1710 ਉਸ ਦਿਨ ਇਹ ਜੰਗ ਆਰੰਭ ਹੁੰਦਾ ਹੈ ਤੇ 14 ਮਈ 1710 ਨੂੰ ਇਹ ਜੰਗ ਸਮਾਪਤ ਹੋ ਕੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਮੌਤ ਹੋ ਗਈ। ਇਹ ਮਾਰਿਆ ਗਿਆ, ਇਹਦਾ ਪੁੱਤਰ ਮਾਰਿਆ ਗਿਆ, ਇਹਦਾ ਜਵਾਈ ਮਾਰਿਆ ਗਿਆ ਤੇ ਸਰਹੰਦ ਜੋ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਉਸ ਵਕਤ ਵੀ ਇੱਕ ਸਲਤਨਤ, ਦਿੱਲੀ ਤੋਂ ਬਾਅਦ ਸਰਹੰਦ ਦੂਜੇ ਨੰਬਰ ਤੇ ਆਉਂਦੀ ਸੀਗੀ। ਤਾਂ ਬਾਬਾ banda singh bhadur ਨੇ ਉੱਥੇ ਭਾਈ ਬਾਜ ਸਿੰਘ ਨੂੰ ਗਵਰਨਰ ਥਾਪਿਆ। ਉੱਥੇ ਜਿਹੜੇ ਹਲ ਵਾਹੁੰਦੇ ਵਾਹੀ ਸਨ, ਹਲ ਵਾਹੁਣ ਵਾਲੇ ਜਿਹੜੇ ਸਨ, ਉਹਨਾਂ ਨੂੰ ਜ਼ਮੀਨਾਂ ਜਗੀਰਾਂ ਦੇ ਮਾਲਕ ਬਣਾਇਆ। ਇਹ ਜਿਹੜਾ ਬਹੁਤ ਵੱਡਾ ਜਿਵੇਂ ਕਹਿ ਲਓ ਵੀ ਅਮੀਰ ਲੋਕਾਂ ਦਾ ਚੱਲਦਾ ਹੋਇਆ, ਇਹ ਵਪਾਰੀ ਲੋਕਾਂ ਦਾ ਚੱਲਦਾ ਹੋਇਆ ਜਿਹੜਾ ਦਾਅਵਾ ਸੀ, ਇਹ ਖਤਮ ਹੋਇਆ। ਗਰੀਬ ਲੋਕਾਂ ਦੇ ਹੱਥਾਂ ਵਿੱਚ ਉਹਨਾਂ ਦੀਆਂ ਜ਼ਮੀਨਾਂ ਆਈਆਂ, ਹਲ ਵਾਹੁਣ ਵਾਲੇ ਜ਼ਮੀਨਾਂ ਦੇ ਮਾਲਕ ਬਣੇ ਤੇ ਬਾਬਾ banda singh bhadur ਨੇ ਰਾਜ ਭਾਗ ਦੀ ਨੀਂਹ ਰੱਖ ਕੇ ਤੇ ਸਰਹੰਦ ਫਤਿਹ ਕਰਕੇ ਇੰਜ ਸਮਝ ਲਓ 14 ਮਈ 1710 ਨੂੰ ਸਿੱਖ ਰਾਜ ਦਾ ਉਹ ਪਹਿਲਾ ਪ੍ਰਬੰਧ, ਉਹ ਪਹਿਲਾ ਗਵਰਨਰ ਬਾਬਾ ਬਾਜ ਸਿੰਘ ਨੂੰ ਥਾਪ ਕੇ ਤੇ ਬਾਬਾ banda singh bhadur ਨੇ ਸਿੱਖ ਰਾਜ ਜਿਹੜਾ ਉਹ ਕਾਇਮ ਕਰਤਾ, ਜਿਹੜਾ ਫਿਰ ਅੱਗੇ ਇੰਨਾ ਪਸਾਰਾ ਪਸਰਿਆ ਕਿ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਉਸ ਥੋੜੇ ਨੂੰ ਬਹੁਤਾ ਕਰਕੇ ਕਾਬਲ ਕੰਧਾਰ ਤੱਕ ਸਿੱਖ ਰਾਜ ਜਿਹੜਾ ਸੀ ਉਹ ਪਸਾਰ ਦਿੱਤਾ।